ਸਪੈਸ਼ਲ ਪੇਸ਼ਕਸ਼ ਦੇ ਵਿੱਚ ਗੱਲ ਹੋਵੇਗੀ ਸ਼ਹਿਰ ਸ਼ਹਿਰ ਲੱਗੇ ਕੂੜੇ ਦੇ ਪਹਾੜਾਂ ਦੀ, ਜਿਸ ਨੇ ਸੋਨੇ ਦੀ ਚਿੜੀ ਦੇ ਨਾਮ ਦੇ ਨਾਲ ਜਾਣੇ ਜਾਂਦੇ ਪੰਜਾਬ ਦੇ ਸੁਨਹਿਰੀ ਖੰਭਾਂ ਤੇ ਅਜਿਹੀ ਗੰਦਗੀ ਮਲੀ ਕਿ ਹੱਸਦੇ ਵਸਦੇ ਪੰਜਾਬ ਦੇ ਘਰ ਘਰ 'ਚ ਖਤਰਨਾਕ ਬਿਮਾਰੀਆਂ ਨੇ ਡੇਰਾ ਲਗਾਇਆ, ਜਿਸ ਨਾਲ ਵਾਤਾਵਰਣ ਦੂਸ਼ਿਤ ਹੋਇਆ, ਨਾਲ ਹੀ ਸਿਹਤ ਅਤੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਿਆ ਹੈ। ਅੱਜ ਜ਼ਿਕਰ ਇਸ ਐਵਰੈਸਟ ਦਾ ਹੀ। ਕਹਿੰਦੇ ਨੇ ਬਲਿਹਾਰੀ ਕੁਦਰਤ, ਜਿਸ ਨੇ ਇਨਸਾਨ, ਜੀਵ ਜੰਤੂਆਂ ਤੇ ਵਾਤਾਵਰਣ ਦੇ ਨਾਲ ਕੋਈ ਭੇਦਭਾਵ ਨਹੀਂ ਕੀਤਾ। ਦਿਲ ਖੋਲੇ ਕਿ ਅਜਿਹੀ ਕੁਦਰਤੀ ਰੰਗ ਬਖੇਰੇ ਕਿ ਦੇਖਣ ਵਾਲੇ ਦਾ ਦਿਲ ਅਸ਼ ਅਸ਼ ਕਰ ਉੱਠੇ। ਪਰ ਹੁਣ ਜੇਕਰ ਮਨੁੱਖ ਖੁਦ ਹੀ ਵਾਤਾਵਰਣ ਨੂੰ ਦੂਸ਼ਿਤ ਕਰਨ ਦੀ ਇੱਕ ਕੋਸ਼ਿਸ਼ ਜਾਂ ਕੋਝੀ ਹਰਕਤ ਕਰੇਗਾ ਤਾਂ ਵਾਤਾਵਰਣ ਦੇ ਤੋਹਫੇ ਬਰਬਾਦੀ 'ਚ ਤਬਦੀਲ ਹੋਣ 'ਚ ਦੇਰ ਨਹੀਂ ਲਗਾਉਣਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਇਹ ਪਵਿੱਤਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ, ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਵਾਤਾਵਰਣ ਦੀ ਮਹੱਤਤਾ ਨੂੰ ਖੂਬਸੂਰਤ ਢੰਗ ਦੇ ਨਾਲ ਇਨਸਾਨੀਅਤ ਦੇ ਸਨਮੁਖ ਰੱਖਿਆ। ਪਰ ਅਫਸੋਸ, ਕਈ ਸੌ ਸਾਲ ਬੀਤ ਜਾਣ ਦੇ ਬਾਵਜੂਦ ਵੀ ਮਨੁੱਖ ਵਾਤਾਵਰਣ ਦੀ ਖੂਬਸੂਰਤੀ ਨੂੰ ਨਹੀਂ ਸਮਝ ਸਕਿਆ। ਤੁਸੀਂ ਕਦੇ ਕੁਦਰਤ ਦੇ ਨਜ਼ਾਰੇ ਦੇਖੇ ਨੇ? ਹਰਿਆਲੀ ਨਾਲ ਭਰੇ ਖੇਤ, ਕਈ ਤਰ੍ਹਾਂ ਦੇ ਦਰਖਤਾਂ ਨਾਲ ਸਜੇ ਪਹਾੜ, ਜੰਗਲਾਂ 'ਚ ਅਟਖੇਲੀਆਂ ਕਰਦੇ ਤਰ੍ਹਾਂ ਤਰ੍ਹਾਂ ਦੇ ਜੀਵ ਜੰਤੂ, ਅਸਮਾਨਾਂ 'ਚ ਅੰਮ੍ਰਿਤ ਵਾਂਗ ਵਰਸ ਕੇ ਜ਼ਿੰਦਗੀ ਦੀ ਹੋਂਦ ਰੱਖਦੀ ਬਾਰਿਸ਼ ਤੇ ਖੁਦ ਤਪ ਕੇ ਦਿਨਚਰਿਆ ਤੈਅ ਕਰਦਾ ਸੂਰਜ ਤੇ ਆਪਣੇ ਆਪ ਦੇ ਵਿੱਚ ਪਵਿੱਤਰ ਹੋਣ ਦਾ ਸਬੂਤ ਲੈ ਕੇ ਵਗਦੀ ਨੀਲੇ ਪਾਣੀ ਦੀ ਨਦੀ, ਜਿਨ੍ਹਾਂ ਦਾ ਨਜ਼ਾਰਾ ਜੇਕਰ ਇੱਕ ਵਾਰ ਅੱਖਾਂ ਦੇ ਸਾਹਮਣੇ ਆ ਜਾਵੇ ਤਾਂ ਬਲਿਹਾਰੀ ਕੁਦਰਤ ਦੀ ਤਾਰੀਫ ਆਪਣੇ ਆਪ ਹੀ ਮੂੰਹ ਦੇ ਵਿੱਚੋਂ ਨਿਕਲ ਜਾਂਦੀ ਹੈ। ਬਲਿਹਾਰੀ ਕੁਦਰਤ ਹੈ ਵੀ ਬੇਕਮਾਲ। ਬਰਫ਼ ਤੇ ਹਰਿਆਵਲ ਨਾਲ ਢਕੇ ਪਹਾੜ ਉਸ ਨਜ਼ਾਰੇ ਨੂੰ ਪੇਸ਼ ਕਰਦੇ ਨੇ ਜਿਸ ਦੀ ਕਲਪਨਾ ਕਰ ਹੀ ਮਨ ਦੇ ਵਿੱਚ ਅਜੀਬ ਜਿਹਾ ਸਕੂਨ ਹੁੰਦਾ ਹੈ। ਗੱਲ ਸਾਡੇ ਦੇਸ਼ ਦੀ ਕਰੀਏ ਤਾਂ ਇੱਥੇ ਥੋੜੀ ਥੋੜੀ ਦੂਰੀ ਦੇ ਉੱਤੇ ਹੀ ਕੁਦਰਤ ਦੇ ਰੰਗ ਵੀ ਬਦਲਦੇ ਨੇ, ਜਿਵੇਂ ਜੰਮੂ ਕਸ਼ਮੀਰ ਦੇ ਬਰਫਾਨੀ ਪਹਾੜ, ਪੰਜਾਬ ਦਾ ਉਪਜਾਊ ਮੈਦਾਨ, ਦੇਵ ਭੂਮੀ ਜਾਣਿਆ ਜਾਂਦਾ ਹਿਮਾਚਲ, ਰਾਜਸਥਾਨ ਦਾ ਰੇਗਿਸਤਾਨ, ਅਸਾਮ ਦੀ ਚਾਹ, ਤਾਮਿਲਨਾਡੂ ਦਾ ਵਾਤਾਵਰਣ, ਕੋਲਕਾਤਾ, ਚੇਨਈ ਤੇ ਗੋਆ ਦੇ ਸਮੁੰਦਰੀ ਤੱਟ, ਇਹ ਸਭ ਹੀ ਕੁਦਰਤੀ ਖੂਬਸੂਰਤੀ ਭਾਰਤ ਨੂੰ ਦਾ ਇਨਕ੍ਰੈਡੀਬਲ ਇੰਡੀਆ ਦਾ ਖਿਤਾਬ ਦਿੰਦੀ ਹੈ। ਪਰ ਇਸ ਇਨਕ੍ਰੈਡੀਬਲ ਇੰਡੀਆ ਕਹੇ ਜਾਣ ਵਾਲੇ ਦੇਸ਼ ਦੀ ਰਾਜਧਾਨੀ ਦਿੱਲੀ 'ਚ ਇੱਕ ਪਹਾੜ ਦਾ ਨਿਰਮਾਣ ਮਨੁੱਖ ਨੇ ਖੁਦ ਕੀਤਾ, ਜੋ ਗਾਜ਼ੀਪੁਰ ਲੈਂਡਫਿਲ ਦੇ ਨਾਮ ਦੇ ਨਾਲ ਮਸ਼ਹੂਰ ਹੈ। 72 ਏਕੜ ਭੂਮੀ 'ਚ ਫੈਲਿਆ ਇਹ ਪਹਾੜ ਹਰ ਰੋਜ਼ ਤਕਰੀਬਨ 11,000 ਟਨ ਕੂੜਾ ਆਪਣੇ ਦੇ ਵਿੱਚ ਸਮੇਟ ਕੇ ਦਿਨੋਂ ਦਿਨ ਅਸਮਾਨ ਵੱਲ ਵਧ ਰਿਹਾ ਹੈ ਤੇ ਇਸ ਦਾ ਉੱਚਾ ਹੋ ਰਿਹਾ ਲੈਵਲ ਮਨੁੱਖਤਾ ਤੋਂ ਕੁਦਰਤੀ ਤੋਹਫੇ ਖੋਹ ਕੇ ਗੰਦਗੀ ਤੇ ਬਿਮਾਰੀਆਂ ਨਾਲ ਭਰਿਆ ਜੀਵਨ ਦੇ ਰਹੇ ਨੇ, ਜਿਸ ਨਾਲ ਕੈਂਸਰ, ਹੈਜ਼ਾ, ਮਲੇਰੀਆ, ਸਾਹ ਤੇ ਚਮੜੀ ਦੀਆਂ ਬਿਮਾਰੀਆਂ ਤੇ ਹੋਰ ਖਤਰਨਾਕ ਰੋਗ ਤਾਂ ਮਨੁੱਖ ਨੂੰ ਘੇਰ ਹੀ ਰਹੇ ਨੇ, ਨਾਲ ਸਾਡੀ ਨਾਸਮਝੀ ਆਉਣ ਵਾਲੀਆਂ ਪੀੜ੍ਹੀਆਂ ਦੀ ਝੋਲੀ 'ਚ ਕੁਦਰਤ ਦੀਆਂ ਦਾਤਾਂ ਕੱਢ ਨਰਕਾਂ ਨਾਲ ਭਰੀ ਜ਼ਿੰਦਗੀ ਪਾ ਰਹੀ ਹੈ। ਇਹ ਤਾਂ ਗੱਲ ਸੀ ਦਿੱਲੀ ਦੀ, ਪਰ ਹੁਣ ਸਿਸਟਮ ਦੀ ਲਾਪਰਵਾਹੀ ਗੁਰੂ ਕੀ ਨਗਰੀ ਅੰਮ੍ਰਿਤਸਰ ਤੇ ਇੰਡਸਟਰੀ ਸਿਟੀ ਦੇ ਨਾਮ ਦੇ ਨਾਲ ਮਸ਼ਹੂਰ ਲੁਧਿਆਣਾ ਦੇ ਵਿੱਚ ਵੀ ਕੂੜੇ ਦੇ ਉੱਚੇ ਪਹਾੜ ਖੜੇ ਕਰ ਪੰਜਾਬੀਆਂ ਦੀਆਂ ਨਸਾਂ 'ਚ ਖਤਰਨਾਕ ਬਿਮਾਰੀਆਂ ਭਰ ਰਹੀ ਹੈ, ਜਿਸ ਨਾਲ ਸੋਨੇ ਦੀ ਚਿੜੀ ਵਾਲੇ ਪੰਜਾਬ ਦੇ ਸੁਨਹਿਰੇ ਖੰਭ ਹੁਣ ਦੂਸ਼ਿਤ ਹੋ ਰਹੀ ਜ਼ਮੀਨ, ਹਵਾ, ਪਾਣੀ, ਗੰਦਗੀ, ਖਤਰਨਾਕ ਬਿਮਾਰੀਆਂ, ਕਾਰੋਬਾਰ ਦਾ ਖਾਤਮਾ, ਭਵਿੱਖ ਦੇ ਲਈ ਖਤਰੇ ਦੀ ਘੰਟੀ ਦੇ ਛਿੱਟੇ ਮਾਰ ਰਹੀ ਹੈ। ਜੋ ਚੇਤਾਵਨੀ ਹੈ ਪੰਜਾਬੀਆਂ ਦੇ ਲਈ, ਜੇਕਰ ਸਮੇਂ ਰਹਿੰਦੇ ਕੂੜੇ ਦੇ ਪਹਾੜਾਂ ਵੱਲ ਧਿਆਨ ਨਹੀਂ ਦਿੱਤਾ ਤਾਂ ਪੰਜਾਬੀਅਤ ਦੇ ਲਈ ਨਰਕ ਦਾ ਉਹ ਦੁਆਰ ਖੁੱਲ ਸਕਦਾ ਹੈ ਜਿਸ ਦੇ ਖਤਰਨਾਕ ਅੰਜਾਮ ਦੀ ਕਲਪਨਾ ਵੀ ਰੂਹ ਨੂੰ ਝੰਜੋੜਨ ਵਾਲੀ ਹੈ।
ਧੂਏ ਦੇ ਨਾਲ ਇੰਨੀਆਂ ਕੁ ਪ੍ਰੋਬਲਮ ਆ ਰਹੀਆਂ ਕਿ ਹਰ ਇੱਕ ਦਾ ਇੱਥੋਂ ਦਾ ਗਲਾ, ਉਹਨਾਂ ਨੂੰ ਹਰ ਇੱਕ ਨੂੰ ਬੁਖਾਰ, ਵਾਇਰਲ ਫੀਵਰ, ਬੱਚਿਆਂ ਨੂੰ ਮਤਲਬ ਕਿ ਆਈਸ ਦੀ ਪ੍ਰੋਬਲਮ ਆ ਰਹੀ ਆ। ਅੰਦਰੂਨੀ ਇੰਨੀਆਂ ਕੁ ਬਿਮਾਰੀਆਂ ਹੋ ਚੁੱਕੀਆਂ ਕਿ ਮੈਡੀਕਲ ਅੱਜ ਕਰਾਇਆ ਜਾਵੇ ਤਾਂ ਸਭ ਤੋਂ ਜ਼ਿਆਦਾ ਲੋਕ ਇੱਥੇ ਬਿਮਾਰ ਨਜ਼ਰ ਆਉਣਗੇ।
ਮੁਸ਼ਕਲਾਂ ਸੁਣ ਕੇ ਮਰਹੂਮ ਸ਼ਾਇਰ ਸੁਰਜੀਤ ਪਾਤਰ ਦੀਆਂ ਕੁਝ ਸਤਰਾਂ ਯਾਦ ਆਉਂਦੀਆਂ ਨੇ। ਅਸਾਂ ਵੀ ਅੰਤ ਕਿਰਕੇ ਖਾਦ ਹੋਣਾ, ਕਦੀ ਸਾਂ ਫੁੱਲ ਇਹ ਕਿਸ ਨੂੰ ਯਾਦ ਹੋਣਾ, ਉਦੋਂ ਸਮਝਣਗੇ ਲੋਕੀ ਦਿਲ ਦੀ ਅੱਗ ਨੂੰ, ਸਿਵੇ ਵਿੱਚ ਜਦ ਇਹਦਾ ਅਨੁਵਾਦ ਹੋਣਾ। ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਨਿਊਜ਼ 18 ਸਮੇਂ ਤੋਂ ਪਹਿਲਾਂ ਕੂੜੇ ਦੇ ਪਹਾੜ ਦੀ ਸਮੱਸਿਆ ਦਾ ਅਨੁਵਾਦ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਜੋ ਭਵਿੱਖ ਦੇ ਵਿੱਚ ਕੀਮਤੀ ਜਾਨਾਂ ਸਿਵਿਆਂ ਵੱਲ ਇਸ ਕੂੜੇ ਦੇ ਢੇਰ ਦੀ ਵਜ੍ਹਾ ਦੇ ਨਾਲ ਨਾ ਜਾਣ। ਹੁਣ ਸਵਾਲ ਇਹ ਹੈ ਕਿ ਸੋਚੋ ਨਰਕ ਕਿਹੋ ਜਿਹਾ ਹੋਏਗਾ। ਇਹ ਗੱਲ ਤੁਹਾਨੂੰ ਅੰਮ੍ਰਿਤਸਰ ਦੇ ਭਗਤਾਂ ਵਾਲਾ ਇਲਾਕੇ ਦੇ ਲੋਕ ਹੀ ਦੱਸ ਸਕਦੇ ਨੇ, ਜਿਨ੍ਹਾਂ ਦੀ ਜ਼ਿੰਦਗੀ ਕੂੜੇ ਦੇ ਪਹਾੜ ਦੀ ਵਜ੍ਹਾ ਦੇ ਨਾਲ ਪਲ-ਪਲ ਖਤਰੇ ਦੇ ਨਿਸ਼ਾਨ ਵੱਲ ਵਧ ਰਹੀ ਹੈ। ਤਾਂ ਹੀ ਸਥਾਨਕ ਲੋਕ ਉਸ ਨੂੰ ਨਰਕ ਦਾ ਦੁਆਰ ਕਹਿੰਦੇ ਨੇ, ਜੋ ਕੋਈ ਜ਼ਿੰਦਗੀਆਂ ਦੇ ਚਿਰਾਗ ਬੁਝਾ ਕੇ ਵੀ ਗੰਦਗੀ ਤੇ ਬਦਬੂ ਨਾਲ ਹਵਾ, ਪਾਣੀ, ਜ਼ਮੀਨ ਤੇ ਅਨਾਜ ਲਈ ਖਤਰੇ ਦੀ ਘੰਟੀ ਸਾਬਤ ਹੋ ਰਿਹਾ ਹੈ। ਅੰਮ੍ਰਿਤਸਰ ਉਹ ਪਵਿੱਤਰ ਧਰਤੀ ਹੈ ਜਿੱਥੇ ਸਿੱਖ ਗੁਰੂ ਸਾਹਿਬਾਨਾਂ ਨੇ ਚਰਨ ਪਾ ਕੇ ਜਗਤ ਕਲਿਆਣ ਦਾ ਸੁਨੇਹਾ ਦਿੱਤਾ। ਫਿਰ ਸ਼ਹੀਦਾਂ ਨੇ ਦੇਸ਼ ਦੇ ਲਈ ਲਹੂ ਵਹਾ ਕੇ ਧਰਤੀ ਦਾ ਕਰਜ਼ ਉਤਾਰਿਆ। ਪਰ ਹੁਣ ਭਗਤਾਂ ਵਾਲਾ ਡੰਪ ਸਾਈਟ ਸਿਟੀ ਦੀ ਗੋਲਡਨ ਚਮਕ ਤੇ ਅਜਿਹਾ ਧੱਬਾ ਲਗਾ ਰਿਹਾ ਹੈ ਜਿਸ ਨਾਲ ਸਥਾਨਕ ਲੋਕ ਤਾਂ ਪਰੇਸ਼ਾਨ ਹੀ ਹੋ ਰਹੇ ਨੇ, ਨਾਲ ਹੀ ਸ਼ਰਧਾ ਨਾਲ ਅੰਮ੍ਰਿਤਸਰ 'ਚ ਐਂਟਰੀ ਕਰਨ ਵਾਲੇ ਸ਼ਰਧਾਲੂ ਵੀ ਸਿਰ ਦੇ ਨਾਲ-ਨਾਲ ਮੂੰਹ ਢੱਕਣ ਦੇ ਲਈ ਵੀ ਮਜਬੂਰ ਨੇ।
ਅੰਮ੍ਰਿਤਸਰ ਦੇ ਵਿੱਚ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇੱਕ ਐਸਾ ਪਹਾੜ ਹੈ ਜਿਸ ਬਾਰੇ ਸੋਚ ਕੇ ਤੁਸੀਂ ਹੈਰਾਨ ਵੀ ਹੋਵੋਗੇ ਔਰ ਜਦੋਂ ਮੈਂ ਤਸਵੀਰ ਦਿਖਾਵਾਂਗਾ ਤਾਂ ਕਈ ਤਰ੍ਹਾਂ ਦੇ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੋਣਗੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਰਿਹਾਇਸ਼ੀ ਇਲਾਕਾ ਹੈ ਔਰ ਇੱਕ ਦੀਵਾਰ ਨਜ਼ਰ ਆ ਰਹੀ ਹੋਏਗੀ ਰੇਲਵੇ ਲਾਈਨ ਤੋਂ ਬਿਲਕੁਲ ਇਸ ਪਾਸੇ, ਔਰ ਇਸ ਦੀਵਾਰ ਦੇ ਪਿੱਛੇ ਜਿਹੜਾ ਪਹਾੜ ਹੈ ਉਹ ਲੋਕਾਂ ਦੇ ਲਈ, ਇਹ ਜਿਹੜੇ ਲੋਕ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਲਈ ਕਿਸੇ ਦੁੱਖਾਂ ਦੇ ਪਹਾੜ ਤੋਂ ਘੱਟ ਨਹੀਂ ਹੈ। ਤਾਂ ਮੈਂ ਗੱਲ ਕਰ ਰਿਹਾ ਭਗਤਾਂ ਵਾਲਾ ਜੋ ਕੂੜਾ ਡੰਪ ਹੈ।
ਅੰਮ੍ਰਿਤਸਰ ਦੇ ਭਗਤਾਂ ਵਾਲਾ ਡੰਪ ਸਾਈਟ ਕੂੜੇ ਦੇ ਨਰਕ ਦਾ ਉਹ ਦੁਆਰ ਹੈ ਜੋ ਸ਼ਹਿਰ ਦੇ ਕਰੀਬ 85 ਵਾਰਡਸ ਦੀ ਗੰਦਗੀ ਨੂੰ ਸਮੇਟਦਾ ਹੈ। ਪਰ ਜਿਸ ਥਾਂ ਤੇ ਸ਼ਹਿਰ ਦਾ ਕਰੀਬ 11 ਲੱਖ ਮੀਟ੍ਰਿਕ ਟਨ ਕੂੜਾ ਪਿਆ ਹੈ, ਜਿਸ ਦੀ ਸਾਰ ਕਈ ਸਾਲਾਂ ਤੋਂ ਨਾ ਤਾਂ ਸਰਕਾਰਾਂ ਨੇ ਲਈ ਨਾ ਪ੍ਰਸ਼ਾਸਨ ਨੇ, ਜਿਸ ਨਾਲ ਹੌਲੀ-ਹੌਲੀ ਕੂੜੇ ਦਾ ਢੇਰ ਪਹਾੜ 'ਚ ਤਬਦੀਲ ਹੋ ਗਿਆ ਤੇ ਇਲਾਕਾ ਵਾਸੀਆਂ ਦੀ ਝੋਲੀ ਦੇ ਵਿੱਚ ਪਾ ਦਿੱਤੀਆਂ ਗਈਆਂ ਅਣਗਿਣਤ ਮੁਸ਼ਕਲਾਂ।
ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਇਹਦਾ ਜਿਹੜੀ ਗੰਦੀ ਜਦੋਂ ਸਮੈਲ ਜਾਂਦੀ ਆ, ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ ਇੱਥੇ। ਇਹ ਨਾਲ ਹੀ ਦਾਣਾ ਮੰਡੀ ਹੈ ਇੱਥੇ, ਔਰ ਕੀ ਇੱਥੋਂ ਤੁਸੀਂ ਲੈ ਜਾਓਗੇ, ਕੀ ਖਾ ਲੋਗੇ? ਤੇ ਜਿਹੜੇ ਆਲੇ ਦੁਆਲੇ ਘਰਾਂ ਵਾਲੇ ਆ, ਉਹ ਤੇ ਇੰਨਾ ਕੁ ਉਹਨਾਂ ਦਾ ਬੁਰਾ ਹਾਲ ਆ, ਘਰ ਘਰ ਤੱਕ ਜਿਹੜੀ ਉਹ ਬਿਮਾਰੀ ਨੇ ਜਨਮ ਲੈ ਲਿਆ ਵਾ। ਔਰ ਅਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ, ਕਿਹੜੇ ਦਾਅਵੇ ਕਰੀ ਜਾਂਦੇ। ਰਾਜਨੀਤੀ ਜਿਹੜੀ ਆ ਇਸ ਹੱਦ ਤੱਕ ਕਰਨੀ ਚਾਹੀਦੀ ਕਿ ਇਨਸਾਨੀ ਜੀਵਨ ਨੂੰ ਦਾਅ ਤੇ ਨਾ ਲਾਇਆ ਜਾਵੇ। ਅੱਜ ਇਨਸਾਨੀ ਜੀਵਨ ਹੀ ਦਾਅ ਤੇ ਲਾਤਾ, ਉਹ ਵੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ, ਜਿਸ ਮਹਾਰਾਜ ਦੀ ਨਗਰੀ ਦੇ ਵਿੱਚ ਕੋਈ ਦੂਰੋਂ ਦੂਰੋਂ ਆਉਂਦਾ, ਏਅਰਪੋਰਟ ਤੇ, ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਮੱਥਾ ਟੇਕ ਕੇ ਉਸ ਧਰਤੀ ਨੂੰ ਉਤਰਦਾ ਤੇ ਉੱਥੋਂ ਦੇ ਲੋਕਾਂ ਦਾ ਜੀਵਨ ਜਿਹੜਾ ਐਸਾ ਹੋਵੇ।
ਤੇ ਨਾਲ ਹੀ ਗੰਦਗੀ ਦਾ ਪਹਾੜ ਹਵਾ, ਪਾਣੀ, ਜ਼ਮੀਨ ਨੂੰ ਤਾਂ ਦੂਸ਼ਿਤ ਕਰ ਹੀ ਰਿਹਾ ਹੈ। ਏਸ਼ੀਆ ਦੀ ਮਸ਼ਹੂਰ ਅਨਾਜ ਮੰਡੀ ਦਾ ਕਾਰੋਬਾਰ ਵੀ ਕੂੜੇ ਦੇ ਨਾਲ ਆਖਰੀ ਸਾਹ ਤੱਕ ਪਹੁੰਚ ਗਿਆ ਹੈ।
ਇਹ ਅਨਾਜ ਮੰਡੀ ਜਿਹੜੀ ਏਸ਼ੀਆ ਦੇ ਮੰਡੀਆਂ ਦੇ ਵਿੱਚੋਂ ਇੱਕ ਮੰਡੀ ਆ, ਇਹ ਵੀ ਅਨਾਜ ਮੰਡੀ। ਸੋ ਇਹਦੇ ਵਿੱਚ ਅਨਾਜ ਜਿੱਥੇ ਵੀ ਜਾਂਦਾ ਹੋਊਗਾ, ਜਿਹੜੀ ਕੰਟਰੀ 'ਚ ਵੀ ਜਾਂਦਾ ਹੋਊਗਾ, ਜਾਂ ਕੋਈ ਵੀ ਇਨਸਾਨ ਜਾਂ ਜਾਨਵਰਾਂ ਵਾਸਤੇ ਜੋ ਬਣਦਾ ਹੋਊਗਾ, ਉਹਨਾਂ ਤੇ ਬਹੁਤ ਇਫੈਕਟ ਪੈਂਦਾ ਵਾ। ਇਹ ਪੋਲਿਊਸ਼ਨ ਨਿਰਾ ਹੀ ਪੋਲਿਊਸ਼ਨ, ਇੱਕ ਤੇ ਆਪਾਂ ਕਹਿ ਦਿੰਦੇ ਨਾ ਸ਼ਹਿਰ ਦੇ ਵਿੱਚ ਧੂਏ ਦਾ ਪੋਲਿਊਸ਼ਨ, ਜਿਹੜਾ ਇਹ ਪੋਲਿਊਸ਼ਨ ਆ ਇਹ ਮੌਤਾਂ ਦਾ ਪੋਲਿਊਸ਼ਨ ਆ।
ਜਿਸ ਦੀ ਗੂੰਜ ਹੋਰ ਚੋਣਾਂ 'ਚ ਉੱਠਦੀ ਜ਼ਰੂਰ ਹੈ, ਪਰ ਮਹਿਜ਼ ਸਿਆਸੀ ਮੁੱਦੇ ਦੀ ਤਰ੍ਹਾਂ ਸਿਰਫ ਰੋਟੀਆਂ ਸੇਕਣ ਦੇ ਲਈ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ ਸਾਲ ਦਰ ਸਾਲ ਲੋਕਾਂ ਦੇ ਘਰਾਂ 'ਚ ਬਿਮਾਰੀਆਂ ਦੀ ਆਮਦ ਵਧਣ ਤੋਂ ਇਲਾਵਾ ਕੁਝ ਨਹੀਂ ਹੋਇਆ।
ਲੋਕ ਇੱਕ ਕਹਿੰਦੇ ਨਰਕ ਸਵਰਗ ਇੱਥੇ ਆ, ਵਾਕਿਆ ਹੀ ਇਹ ਨਰਕ ਭਰੀ ਜ਼ਿੰਦਗੀ ਜਿਹੜੀ ਆ ਇਹ ਇੱਥੋਂ ਦੇ ਲੋਕਾਂ ਨੂੰ ਮਿਲੀ ਆ। ਔਰ ਇਹੋ ਜਿਹੇ ਹਾਲਾਤ ਜਿਹੜੇ ਲੋਕ ਇੱਥੇ ਰਹਿਣ ਡਏ ਆ, ਘਰ ਘਰ ਕੈਂਸਰ, ਕਾਲਾ ਪੀਲੀਆ, ਬਲੱਡ ਕੈਂਸਰ, ਸਕਿਨ ਦੇ ਰੋਗ, ਮਤਲਬ ਇਹੋ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਵਾ ਜਿਨ੍ਹਾਂ ਦੇ ਨਾਂ ਤੱਕ ਨਹੀਂ ਆਪਾਂ ਲੈ ਸਕਦੇ, ਇੰਨੀਆਂ ਕੁ ਬਿਮਾਰੀਆਂ ਘਰ ਘਰ ਤੱਕ ਪਹੁੰਚ ਗਈਆਂ। ਕਈਆਂ ਦੀ ਮੌਤ ਹੋ ਗਈ, ਜਿਹੜੇ ਵਿਚਾਰੇ ਇੱਥੇ ਸੰਘਰਸ਼ ਕਰਦੇ ਰਹੇ ਉਹਨਾਂ ਦੀ ਬਾਈਪਾਸ ਸਰਜਰੀ ਤੱਕ ਹੋ ਗਈ।
ਜੋ ਮਿਹਨਤਕਸ਼ ਲੋਕਾਂ ਦੀਆਂ ਜੇਬਾਂ ਤੇ ਅਜਿਹਾ ਅਸਰ ਪਾ ਰਹੀਆਂ ਨੇ ਕਿ ਕਮਾਈ ਦਾ ਇੱਕ ਵੱਡਾ ਹਿੱਸਾ ਤਾਂ ਇਲਾਜ ਤੇ ਦਵਾਈਆਂ ਹੀ ਖਾ ਜਾਂਦੀਆਂ ਨੇ। ਇਲਾਕੇ 'ਚ ਸਾਹ, ਚਮੜੀ ਦੀਆਂ ਬਿਮਾਰੀਆਂ ਤਾਂ ਆਮ ਨੇ ਤੇ ਨਾਲ ਹੀ 17-18 ਤਰ੍ਹਾਂ ਦਾ ਕੈਂਸਰ ਲੋਕਾਂ ਦੀ ਸਾਇਲੈਂਟ ਮੌਤ ਦੀ ਵਜ੍ਹਾ ਬਣ ਰਿਹਾ ਹੈ।
ਤੁਹਾਨੂੰ ਪੂਰਾ ਪੂਰਾ ਬਾਕਸ ਭਰਿਆ ਦਵਾਈਆਂ ਦਾ ਦਿਖਾਦਾ, ਉਹਦੀ ਕੀਮਤ ਦੇਖੋ, ਉਸਦੀ ਤਨਖਾਹ ਦੇਖੋ, 40,000 ਤਨਖਾਹ ਵਾ ਬੰਦੇ, 40,000, ਮੈਂ ਘੱਟ ਨਹੀਂ ਕਹਿ ਰਿਹਾ। ਮੈਂ ਦਵਾਈਆਂ 'ਚ ਕਿੰਨਾ ਖਰਚ ਹੋਣ ਡਿਆ, 1500 ਰੁਪਏ ਰੋਜ਼ ਦੀ ਦਵਾਈ ਖਾ ਰਿਹਾ, ਕਿੱਥੋਂ ਖਾ ਰਿਹਾ? ਛੋਟੀ ਮੋਟੀ ਘਰ ਦੀ ਮਜ਼ਦੂਰੀ ਕਰਦੀ, ਬੇਟਿਆਂ ਛੋਟਿਆਂ ਨੂੰ ਨੌਕਰੀ ਤੇ ਭੇਜਣਾ ਪਿਆ। ਇਹੋ ਜਿਹੇ ਹਾਲਾਤ ਮੇਰੇ ਇਸ ਆਬਾਦੀ ਦੇ ਲੋਕਾਂ ਦੇ।
ਮੁੱਦਾ ਗੰਭੀਰ ਹੈ ਤਾਂ ਸਿਆਸਤ ਵੀ ਹੋਣੀ ਲਾਜ਼ਮੀ ਸੀ। ਬੁੱਢਾ ਨਾਲਾ ਤੇ ਤੁੰਗ ਡਾਬ ਡਰੇਨ ਵਰਗੇ ਪੰਜਾਬ ਦੇ ਗੰਭੀਰ ਮੁੱਦਿਆਂ ਸਣੇ ਸੰਸਦ 'ਚ ਆਵਾਜ਼ ਚੁੱਕਣ ਵਾਲੇ ਲੋਕ ਸਭਾ ਦੇ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਔਜਲਾ ਨੇ ਭਗਤਾਂ ਵਾਲਾ ਕੂੜੇ ਡੰਪ ਤੇ ਸੂਬਾ ਸਰਕਾਰ ਨੂੰ ਘੇਰਿਆ ਤੇ ਇਸ ਨੂੰ ਸਿਆਸਤ ਨਹੀਂ ਇਨਸਾਨੀਅਤ ਦਾ ਕੰਮ ਦੱਸ ਕੇ ਹੱਲ ਦੀ ਮੰਗ ਕੀਤੀ।
ਜਿੰਨੇ ਪੋਲੂਸ਼ਨ ਦੇ ਮਸਲੇ ਨੇ, ਚਾਹੇ ਭਗਤਾਂ ਵਾਲਾ ਡੰਪ ਹੈ, ਚਾਹੇ ਤੁੰਗ ਢਾਬ ਡਰੇਨ ਹੈ, ਚਾਹੇ ਨਾਲਾ ਹੈ ਭਗਤਾਂ ਵਾਲੇ ਦੇ ਵਗਦਾ, ਇਹ ਸਾਰੇ ਸਟੇਟ ਸਬਜੈਕਟ ਨੇ। ਜਿੰਨਾ ਚਿਰ ਲੋਕਲ ਬਾਡੀ ਇਹਨਾਂ ਦੇ ਉੱਤੇ ਪ੍ਰੋਜੈਕਟ ਨਹੀਂ ਬਣਾਊਗੀ, ਕੋਈ ਵੀ ਇਹਨੂੰ ਫੰਡਿੰਗ ਨਹੀਂ ਕਰ ਸਕਦਾ, ਪ੍ਰੋਜੈਕਟ ਕੰਪਲੀਟ ਨਹੀਂ ਹੋ ਸਕਦਾ। ਸੋ ਬਾਰ-ਬਾਰ ਮੈਂ ਜਦੋਂ ਦਾ ਵੀ ਮੈਂਬਰ ਪਾਰਲੀਮੈਂਟ ਬਣਿਆ ਸੀ, ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਰੱਖਿਆ ਹੈ ਔਰ ਦਿਸ਼ਾ ਦੀ ਕਮੇਟੀ ਜਿਹੜੀ ਅੰਮ੍ਰਿਤਸਰ ਅਸੀਂ ਰਿਵਿਊ ਕਰਦੇ ਹਾਂ ਸਾਰੇ ਜਿੰਨੇ ਵੀ ਕੰਮ ਹੁੰਦੇ ਨੇ, ਚਾਹੇ ਸਟੇਟ ਦੇ ਹੋਣ ਚਾਹੇ ਸੈਂਟਰ ਦੇ ਹੋਣ, ਉਹ ਸਾਰਿਆਂ ਦੇ ਉੱਤੇ ਅਸੀਂ ਇਹ ਔਨ ਰਿਕਾਰਡ ਜਿਹੜਾ ਹਰ ਵਾਰ ਸਰਕਾਰ ਨੂੰ ਲਿਖ ਕੇ ਭੇਜੀਦਾ ਕਿ ਇਹਦਾ ਹੱਲ ਜਿਹੜਾ ਕੀਤਾ ਜਾਵੇ, ਲੋਕਾਂ ਨੂੰ ਨਰਕ ਚੋਂ ਰਾਹਤ ਦਿੱਤੀ ਜਾਵੇ।
ਸਿਆਸਤ ਛੇੜੀ ਤਾਂ ਆਪ ਦੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਜਲਦ ਭਗਤਾਂ ਵਾਲਾ ਡੰਪ ਸਾਈਟ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਹੈ ਤੇ ਕੂੜੇ ਦੇ ਨਿਪਟਾਰੇ ਦੇ ਪ੍ਰੋਜੈਕਟ ਦਾ ਵੇਰਵਾ ਵੀ ਦਿੱਤਾ ਹੈ।
ਇਹ ਖੁਸ਼ਖਬਰੀ ਦੇ ਰਹੇ ਹਾਂ ਕਿ ਅਲਟੀਮੇਟਲੀ ਇਹ ਕੰਪਨੀ ਆ ਗਈ ਹੈ ਜਿਸ ਨੂੰ ਕੰਮ ਅਲਾਟ ਹੋ ਜਾਣਾ ਔਰ ਮਹੀਨਾ ਡੇਢ ਮਹੀਨੇ ਅੰਦਰ ਅੰਦਰ ਹੀ, ਸ਼ਾਇਦ ਉਸ ਤੋਂ ਪਹਿਲਾਂ ਵੀ ਮਸ਼ੀਨਾਂ ਆ ਜਾਣਗੀਆਂ ਔਰ ਇਹ ਕੂੜਾ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਔਰ ਮੈਨੂੰ ਪੱਕਾ ਵਿਸ਼ਵਾਸ ਹੈ ਕਿ ਅਗਲੇ ਸਾਲ ਦੇ ਵਿੱਚ ਵਿੱਚ ਇਹ ਡੰਪ ਜਿਹੜਾ ਤੁਹਾਨੂੰ ਨਜ਼ਰ ਨਹੀਂ ਆਏਗਾ, ਇੱਥੇ ਬਿਲਕੁਲ ਸਾਫ਼ ਸੁਥਰਾ ਜਿਹੜਾ ਮੈਦਾਨ ਹੋਏਗਾ।
ਪਰ ਕੀ ਇਹ ਦਾਅਵੇ ਜ਼ਮੀਨੀ ਪੱਧਰ ਤੇ ਕਾਰਗਰ ਨੇ? ਕਿਉਂਕਿ ਕੂੜੇ ਦੇ ਪਹਾੜ ਭਗਤਾਂ ਵਾਲਾ ਇਲਾਕੇ ਦੇ ਲੋਕਾਂ ਦੀਆਂ ਖੁਸ਼ੀਆਂ ਨੂੰ ਗੰਧਲਾ ਕਰ ਰਹੇ ਨੇ। ਨਾ ਰਿਸ਼ਤੇਦਾਰ ਨਾ ਸਾਕ ਸੰਬੰਧੀ ਸਥਾਨਕ ਲੋਕਾਂ ਦੇ ਘਰਾਂ 'ਚ ਠਹਿਰਨ ਦੇ ਲਈ ਤਿਆਰ ਨਹੀਂ। ਉਲਟਾ ਗੰਦਗੀ ਦੀ ਬਦਬੂ, ਮੱਖੀਆਂ, ਮੱਛਰ, ਅਵਾਰਾ ਕੁੱਤੇ ਤੇ ਗੰਦਗੀ ਨਾਲ ਫੈਲ ਰਹੀਆਂ ਬਿਮਾਰੀਆਂ ਹਰ ਦਿਨ ਤਿਉਹਾਰ ਦੀਆਂ ਖੁਸ਼ੀਆਂ ਨੂੰ ਵੀ ਢਾਹ ਲਗਾ ਰਹੇ ਨੇ।
ਬਿਲਕੁਲ ਨਹੀਂ ਮਾਰ ਰਹੇ, ਸਾਡਾ ਕੋਈ ਦਿਨ ਤਿਉਹਾਰ ਨਹੀਂ ਹੈ। ਜਦੋਂ ਆ ਸੜਕਾਂ ਥਾਣੀ ਕੂੜਾ ਆਉਂਦੇ ਆ, ਜਿਸ ਤਰ੍ਹਾਂ ਦੀਵਾਲੀ ਵਾਲੇ ਦਿਨ ਲੰਘੇ ਜਾਂ ਕੋਈ ਸੜਕਾਂ ਸਾਡੀਆਂ ਤੇ ਕਿਲੋਆਂ ਦੇ ਹਿਸਾਬ ਨਾਲ, ਕੁਇੰਟਲਾਂ ਹਿਸਾਬ ਨਾਲ ਕੂੜਾ ਹੁੰਦਾ, ਉਹ ਮੱਖੀਆਂ ਭਿੰਨ ਭਿੰਨ ਕੇ ਸਾਡੇ ਅੰਦਰ ਆਉਂਦੀਆਂ, ਸਾਡਾ ਆਤਮਾ ਸੜਦੀ ਰਹਿੰਦੀ। ਸਾਡੇ ਵਾਸਤੇ ਤੇ ਨਾ ਇੱਥੇ ਕੋਈ ਦਿਨ ਤਿਉਹਾਰ ਆ, ਨਾ ਕੋਈ ਅਸੀਂ ਆਨੰਦ ਮਾਣ ਰਹੇ ਆ। ਤੁਸੀਂ ਖਲੋ ਨਹੀਂ ਸਕਦੇ, ਤੁਸੀਂ ਧੁੱਪ ਨਹੀਂ ਸੇਕਦੇ, ਇੰਨੀ ਮੱਖੀ ਹੁੰਦੀ ਆ।
ਰਿਸ਼ਤੇਦਾਰ ਕੋਈ ਆ ਕੇ ਖੁਸ਼ ਹੈ ਤੁਹਾਡੇ ਘਰ?
ਸਰ ਨਹੀਂ ਆ ਕੇ ਰਾਜੀ, ਉਹਨਾਂ ਨੇ ਆ ਹੀ ਨਹੀਂ ਸਕਦੇ ਜੀ।
ਗੰਦਗੀ ਤੋਂ ਪਰੇਸ਼ਾਨ ਸਥਾਨਕ ਲੋਕਾਂ ਦੀ ਗੱਲ ਸੱਚ ਵੀ ਹੈ। ਆਖਿਰ 11 ਲੱਖ ਮੀਟ੍ਰਿਕ ਟਨ ਕੂੜਾ, ਇਸ ਦਾ ਨਿਪਟਾਰਾ ਕਿਸ ਤਰ੍ਹਾਂ ਹੋਵੇਗਾ? ਕਿਉਂਕਿ ਕੂੜੇ ਦੇ ਡੰਪਾਂ 'ਚ ਉਹ ਮਸ਼ੀਨਰੀ ਦਾ ਕਬਾੜ ਵੀ ਹੈ ਜਿਸ ਨਾਲ ਕੂੜੇ ਨੂੰ ਖਾਦ ਦੇ ਵਿੱਚ ਬਦਲਿਆ ਜਾਣਾ ਸੀ।
ਤਸਵੀਰ ਗੁਰੂ ਨਗਰੀ ਅੰਮ੍ਰਿਤਸਰ ਦੀ ਹੈ, ਜਿੱਥੇ ਹਰ ਰੋਜ਼ ਲੱਖਾਂ ਸ਼ਰਧਾਲੂ ਜਾਂ ਸੈਲਾਨੀ ਜਿਹੜੇ ਨੇ ਉਹ ਆਉਂਦੇ ਨੇ। ਤਾਂ ਇੱਥੇ ਤੁਸੀਂ ਦੇਖੋ ਕਿ ਇੱਕ ਪਾਸੇ ਪਹਾੜ ਹੈ, ਇੱਕ ਪਾਸੇ ਖਰਾਬ ਮਸ਼ੀਨਰੀ ਜਿਹੜੀ ਹੈ ਉਹ ਵੀ ਪਈ ਤੁਹਾਨੂੰ ਨਜ਼ਰ ਆਏਗੀ, ਕਿਉਂਕਿ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਇਸ ਕੂੜੇ ਨੂੰ ਖਤਮ ਕਰਨ ਦੇ ਲਈ, ਇਸ ਕੂੜੇ ਤੋਂ ਖਾਦ ਤਿਆਰ ਕਰਨ ਦੇ ਲਈ ਅਸੀਂ ਕਈ ਉਪਰਾਲੇ ਕਰ ਰਹੇ ਹਾਂ। ਹਾਲਾਂਕਿ ਕਈ ਵਾਰ ਇਹ ਜਿਹੜਾ ਪਹਾੜ ਹੈ ਉਹ ਵੱਖ-ਵੱਖ ਚੋਣਾਂ ਦੇ ਵਿੱਚ ਸਿਆਸੀ ਮੁੱਦਾ ਵੀ ਬਣਦਾ ਹੈ।
ਸ਼ਹਿਰ ਦੇ ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਸੁਰਿੰਦਰ ਸਿੰਘ ਨੇ ਟੈਂਡਰ ਪਾਸ ਹੋਣ ਦੀ ਗੱਲ ਕਹੀ ਹੈ। ਸ਼ਾਇਦ ਲੋਕਾਂ ਨੂੰ ਬਿਮਾਰੀਆਂ ਤੋਂ ਨਿਜਾਤ ਦਿਵਾਉਣ ਦੀ ਇੱਕ ਆਸ ਨਜ਼ਰ ਆ ਰਹੀ ਹੈ।
ਸਾਡੀ ਇਕੋਸਟੈਨ ਇਨਫਰਾਸਟ੍ਰਕਚਰ ਕੰਪਨੀ ਜਿਹੜੀ ਹੈ, ਉਹਨੂੰ ਜਿਹੜਾ ਬਾਇਓ ਰੈਮੀਡੀਏਸ਼ਨ ਦਾ ਕੰਮ ਅਸੀਂ ਦੇਤਾ, ਜਿਹੜਾ ਕਿ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਅਵਾਡਾ ਕੰਪਨੀ ਕੋਲ ਸੀਗਾ। ਅਵਾਡਾ ਕੰਪਨੀ ਵੱਲੋਂ ਜਿਹੜਾ ਹੈਗਾ ਇਸ ਦੀ ਬਾਇਓ ਰੈਮੀਡੀਏਸ਼ਨ ਨਹੀਂ ਕੀਤੀ ਜਾ ਰਹੀ ਸੀ। ਉਹਨਾਂ ਨੂੰ ਬਾਰ-ਬਾਰ ਜਿਹੜਾ ਕਿਹਾ ਜਾ ਰਿਹਾ ਸੀ, ਉਹਨਾਂ ਨੂੰ ਪੈਨਲਟੀ ਵੀ ਪਾਈ ਗਈ। ਸੋ ਉਸ ਤੋਂ ਬਾਅਦ ਜਦੋਂ ਫਿਰ ਜਿਹੜਾ ਹੈਗਾ ਉਹਨਾਂ ਕੋਲ ਅਵਾਡਾ ਨੇ ਜਦੋਂ ਉਹਨੂੰ ਕਰਨ ਤੋਂ ਮਨਾ ਕਰਤਾ, ਜਦੋਂ ਉਹਨਾਂ ਨੇ ਇਹਦਾ ਐਗਜ਼ਿਟ ਦੇਤਾ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਬਹੁਤ ਹੀ ਮਿਹਨਤ ਕਰਦੇ ਹੋਏ ਇਹਦਾ ਟੈਂਡਰ ਲਗਾਇਆ ਸੀ। ਸੋ ਹੁਣ ਇਹਦਾ ਟੈਂਡਰ ਦੀ ਫਾਈਨੈਂਸ਼ੀਅਲ ਬਿਡ ਖੋਲ੍ਹ ਲਈ ਹੈ ਤੇ ਬਹੁਤ ਜਲਦ ਜਿਹੜਾ ਇਹਦਾ ਵਰਕ ਆਰਡਰ ਦੇ ਕੇ ਤੇ ਕੰਮ ਸ਼ੁਰੂ ਕਰ ਦਿੱਤਾ ਜਾਏ।
ਹੁਣ ਸਰਕਾਰ ਤੇ ਪ੍ਰਸ਼ਾਸਨ ਸਥਾਨਕ ਲੋਕਾਂ ਨੂੰ ਜਲਦ ਤੋਂ ਜਲਦ ਕੂੜਾ ਹਟਾਉਣ ਦਾ ਭਰੋਸਾ ਦੇ ਰਹੇ ਨੇ। ਦਾਅਵਾ ਹੈ ਕਿ ਹਰਿਆਵਲ ਨੀਤੀ ਨਾਲ ਕੂੜੇ ਨੂੰ ਸਮੇਟਿਆ ਜਾਵੇਗਾ।
ਫਿਲਹਾਲ ਇਹ ਪਹਾੜ ਦਿਖਾਉਣ ਦੀ ਇੱਕੋ ਇੱਕ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਲੋਕਾਂ ਨੂੰ ਇਸ ਨਰਕ ਚੋਂ ਕਿਸੇ ਤਰੀਕੇ ਬਾਹਰ ਕੱਢਿਆ ਜਾ ਸਕੇ। ਹਾਲਾਂਕਿ ਕਈ ਸਰਕਾਰਾਂ, ਕਈ ਆਗੂ, ਕਈ ਸਿਆਸਤਦਾਨ ਹੁਣ ਤੱਕ ਦਾਅਵਾ ਜ਼ਰੂਰ ਕਰ ਚੁੱਕੇ ਨੇ, ਪਰ ਕੀ ਇਸ ਪਹਾੜ ਨੂੰ ਖਤਮ ਕਰਨ ਦੇ ਵਿੱਚ ਕਿੰਨਾ ਸਮਾਂ ਹੋਰ ਲੱਗੇਗਾ ਜਾਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਘਟਣਗੀਆਂ ਜਾਂ ਨਹੀਂ, ਇਹ ਤਾਂ ਸਾਡੇ ਪ੍ਰਸ਼ਾਸਨ ਨੇ ਜਾਂ ਸਾਡੀ ਸਰਕਾਰ ਨੇ ਤੈਅ ਕਰਨਾ ਹੈ।
ਪਰ ਹੁਣ ਦੇਖਣਾ ਹੋਵੇਗਾ ਕਿ ਅੰਮ੍ਰਿਤਸਰ 'ਚ ਗੋਲਡਨ ਚਮਕ ਨੂੰ ਧੁੰਦਲਾ ਕਰਨ ਵਾਲਾ ਭਗਤਾਂ ਵਾਲਾ ਡੰਪ ਕਦੋਂ ਖਤਮ ਹੁੰਦਾ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab. ਅੰਮ੍ਰਿਤਸਰ ਦੀ ਤਰ੍ਹਾਂ ਇੰਡਸਟਰੀਅਲ ਖੇਤਰ ਲੁਧਿਆਣਾ ਦੇ ਤਾਜਪੁਰ ਰੋਡ ਵਾਸੀਆਂ ਦੇ ਵੀ ਇਹੋ ਹਾਲਾਤ ਨੇ, ਜਿੱਥੇ ਪਿਛਲੇ ਕਰੀਬ 6 ਦਹਾਕਿਆਂ ਤੋਂ ਕੂੜੇ ਦਾ ਨਿਪਟਾਰਾ ਸਰਕਾਰ ਪ੍ਰਸ਼ਾਸਨ ਨਹੀਂ ਕਰ ਸਕੇ, ਬਲਕਿ ਨੀਤੀਆਂ ਨਾਲ ਕੂੜੇ ਦੇ ਛੋਟੇ ਜਿਹੇ ਢੇਰ ਨੂੰ garbage ਮਾਊਂਟੇਨ ਦੇ ਵਿੱਚ ਤਬਦੀਲ ਕਰ ਦਿੱਤਾ।
ਪੰਜਾਬ 'ਚ ਜੇਕਰ ਅੰਮ੍ਰਿਤਸਰ ਧਾਰਮਿਕ ਮਹੱਤਤਾ ਰੱਖਦਾ ਹੈ ਤਾਂ ਲੁਧਿਆਣਾ ਦੀ ਪਹਿਚਾਣ ਵੀ ਉਦਯੋਗਿਕ ਸ਼ਹਿਰ ਦੇ ਵਜੋਂ ਬਣੀ ਹੋਈ ਹੈ, ਜਿਸ ਦਾ ਇੰਡਸਟਰੀਜ਼ ਅਰਬਾਂ ਖਰਬਾਂ ਦਾ ਕਾਰੋਬਾਰ ਦੇਸ਼ ਵਿਦੇਸ਼ਾਂ 'ਚ ਕਰ ਪੰਜਾਬ ਦੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰਨ 'ਚ ਯੋਗਦਾਨ ਪਾਉਂਦੀਆਂ ਨੇ। ਪਰ ਕਹਿੰਦੇ ਨੇ ਨਾ, ਕੋਲੇ ਦੀ ਖਾਣ 'ਚੋਂ ਹੀਰੇ ਲੱਭਣ ਵਾਲਿਆਂ ਦੇ ਹੱਥ ਕਾਲੇ ਹੀ ਹੁੰਦੇ ਨੇ। ਉਸੇ ਤਰ੍ਹਾਂ ਪਿੰਡ ਕੱਕਾ, ਤਾਜਪੁਰ ਰੋਡ, ਲੁਧਿਆਣਾ 'ਚ ਲੱਗਿਆ ਕੂੜੇ ਦਾ ਪਹਾੜ ਖਜ਼ਾਨਾ ਭਰਨ ਵਾਲੇ ਕਾਰੋਬਾਰੀਆਂ ਤੇ ਡਾਕਾ ਮਾਰ ਰਿਹਾ ਹੈ ਤੇ ਆਮ ਲੋਕਾਂ ਨੂੰ ਕੂੜੇ ਦੇ ਢੇਰ 'ਚੋਂ ਬਦਬੂ, ਪ੍ਰਦੂਸ਼ਣ ਤੇ ਬਿਮਾਰੀਆਂ ਦੇ ਤੋਹਫੇ ਵੰਡ ਰਿਹਾ ਹੈ।
ਇੱਕ ਮੇਰੇ ਪਿੱਛੇ ਤਸਵੀਰ ਦਿਖਾਵਾਂਗਾ। ਆਮ ਤੌਰ ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਕੋਈ ਪਹਾੜ ਹੈ। ਇਹ ਪਹਾੜ ਨਹੀਂ ਬਲਕਿ ਕੂੜੇ ਦਾ ਢੇਰ ਹੈ। ਸਭ ਤੋਂ ਪਹਿਲਾਂ ਇੱਕ ਤਸਵੀਰ ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ, ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕੂੜੇ ਦੇ ਵੱਡੇ ਵੱਡੇ ਪਹਾੜ ਲੁਧਿਆਣਾ ਸ਼ਹਿਰ ਦੇ ਬਿਲਕੁਲ ਨਾਲ ਜਿਹੜੇ ਕੂੜੇ ਦਾ ਢੇਰ ਇਹ ਲੱਗਿਆ ਹੋਇਆ।
64 ਸਾਲ ਤੋਂ ਹਰ ਦਿਨ ਲੁਧਿਆਣਾ ਦੇ ਹਰ ਗਲੀ ਮੁਹੱਲੇ ਤੋਂ 400 ਦੇ ਕਰੀਬ ਗੱਡੀਆਂ ਪਿੰਡ ਕੱਕਾ ਦੇ ਕੂੜਾ ਡੰਪ ਤੇ ਪਹੁੰਚਦੀਆਂ ਨੇ। ਰੋਜ਼ਾਨਾ ਤਕਰੀਬਨ 1100 ਟਨ ਕੂੜਾ। ਸਮੇਂ ਦੇ ਨਾਲ-ਨਾਲ ਕੂੜੇ ਦੇ ਪਹਾੜ ਨੇ ਅਸਮਾਨ ਵੱਲ ਤੇ ਬਿਮਾਰੀਆਂ ਨੂੰ ਸ਼ਹਿਰ ਵਾਸੀਆਂ ਤੱਕ ਪਹੁੰਚਾਉਣ ਦਾ ਕੰਮ ਪੂਰੀ ਇਮਾਨਦਾਰੀ ਨਾਲ ਕੀਤਾ। ਲਾਪਰਵਾਹੀ ਵਰਤੀ ਤਾਂ ਸਰਕਾਰ ਤੇ ਪ੍ਰਸ਼ਾਸਨ ਨੇ, ਜੋ 64 ਸਾਲਾਂ ਤੋਂ ਕੂੜੇ ਦਾ ਸਹੀ ਪ੍ਰਬੰਧ ਕਰਨ 'ਚ ਕਾਮਯਾਬ ਨਹੀਂ ਹੋ ਸਕੇ।
ਹੋ ਜਾਏਗਾ ਜਸਟ 400 ਗੱਡੀ ਰੋਜ਼ ਇੱਧਰੋਂ ਆਉਂਦੇ।
1100 ਟਨ।
ਹੁਣ ਤੁਸੀਂ 10 ਮਿੰਟ ਖੜ੍ਹ ਜਾਓ, ਐਡਾ ਬੁਰਾ ਹਾਲ ਹੈ। ਇਹਨਾਂ ਨੂੰ ਕਹਿ ਦੋ ਨਾ ਹੌਲੀ ਚਲਾ ਲਓ ਤੇ ਕੋਈ ਸੁਣਵਾਈ ਨਹੀਂ। ਉੱਤੋਂ ਲੜਦੇ ਨੇ, ਕਦੀ ਸਾਡੀ ਤਾਰ ਤੋੜ ਜਾਂਦੇ ਨੇ, ਕਦੀ ਸਾਡੇ ਟਰਾਂਸਫਾਰਮ ਤੋੜ ਜਾਂਦੇ। ਅਸੀਂ ਕਿੱਥੇ ਜਾਈਏ? ਪ੍ਰਸ਼ਾਸਨ ਨੂੰ ਚਾਹੀਦਾ, ਸੀਵਰੇਜ ਢੱਕਣ ਟੁੱਟੇ ਪਏ, ਉਹਦੇ ਕਰਕੇ ਪਾਣੀ ਦਾ ਬੈਗ, ਪਾਣੀ ਭਰੀਆਂ ਗੱਡੀਆਂ ਇਹਨਾਂ ਦੀਆਂ ਆਉਂਦੀਆਂ ਨੇ, ਉਹਦੇ ਕਰਕੇ ਸਾਰਾ।
ਤਾਜਪੁਰ ਇਲਾਕੇ 'ਚ ਕੂੜੇ ਦੇ ਢੇਰ ਨੇ ਸ਼ਹਿਰ ਵਾਸੀਆਂ ਦੀਆਂ ਅੱਖਾਂ ਤੋਂ ਸ਼ੁੱਧ ਵਾਤਾਵਰਣ ਦੇਖਣ ਦੀ ਆਸ ਗੰਧਲੀ ਕਰ ਦਿੱਤੀ ਹੈ। ਚਲੋ ਕੂੜੇ ਦੇ ਸੰਤਾਪ ਦੀ ਇੱਕ ਦਰਦਨਾਕ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਪ੍ਰੈਲ 2022 ਦੀ ਤਾਜਪੁਰ ਰੋਡ ਤੇ ਡੰਪ ਸਾਈਟ ਤੇ ਅੱਗ ਲੱਗ ਗਈ। ਇਸ ਅੱਗ 'ਚ ਝੁਲਸ ਕੇ 7 ਲੋਕ ਮਾਰੇ ਗਏ। ਮੌਤ ਦੇ ਤਾਂਡਵ ਦੀ ਹਵਾ ਜਦੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੋਲ ਪਹੁੰਚੀ ਤਾਂ ਲੁਧਿਆਣਾ ਨਗਰ ਨਿਗਮ ਨੂੰ 100 ਕਰੋੜ ਦਾ ਜੁਰਮਾਨਾ ਠੋਕ ਦਿੱਤਾ ਗਿਆ। ਪਰ 3 ਸਾਲ ਬਾਅਦ ਨਿਗਮ ਗੂੜ੍ਹੀ ਨੀਂਦ ਦੇ ਵਿੱਚ ਹੈ, ਹੋਰ ਕੀਮਤੀ ਜਾਨਾਂ ਦਾਅ ਦੇ ਉੱਤੇ ਨੇ।
ਆਲਮੋਸਟ 100 ਕਰੋੜ ਦਾ ਜੁਰਮਾਨਾ ਲੱਗਿਆ। ਜੇ ਉਹ 100 ਕਰੋੜ ਇੱਥੇ ਐਨਰਜੀ ਵਾਸਤੇ ਲਾ ਦਿੰਦੇ, ਇੱਥੇ ਕੋਈ ਟਰਬਾਈਨ ਲਾ ਦਿੰਦੇ, ਬਿਜਲੀ ਪੈਦਾ ਕਰ ਲੈਂਦੇ, ਉਹ ਗੈਸ ਬਣਾ ਲੈਂਦੇ ਸਭ ਨੂੰ।
ਕੂੜੇ ਦੇ ਪਹਾੜ ਨੇ ਵਾਤਾਵਰਣ ਤਾਂ ਦੂਸ਼ਿਤ ਕੀਤਾ ਹੀ, ਬਿਮਾਰੀਆਂ ਵੀ ਤਰ੍ਹਾਂ ਤਰ੍ਹਾਂ ਦੀਆਂ ਫੈਲਾਈਆਂ। News18 ਦੀ ਟੀਮ ਨੇ ਨਗਰ ਨਿਗਮ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਨਾਲ ਰਾਬਤਾ ਕੀਤਾ, ਜਿਨ੍ਹਾਂ ਨੇ ਦੋ ਪ੍ਰੋਜੈਕਟਾਂ ਦੇ ਜ਼ਰੀਏ ਕੂੜੇ ਦਾ ਨਿਪਟਾਰਾ ਕਰਨ ਦੀ ਗੱਲ ਕਹਿ ਦਿੱਤੀ।
ਔਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਦੋ ਪ੍ਰੋਜੈਕਟ ਵੱਖਰੇ ਵੱਖਰੇ ਲਗਾਏ ਗਏ ਨੇ। ਇੱਕ ਲੈਗੇਸੀ ਵੇਸਟ, ਜਿਹੜਾ ਪੁਰਾਣਾ ਕੂੜਾ ਪਿਆ ਹੋਇਆ, ਉਹਨੂੰ ਡਿਸਪੋਜ਼ ਆਫ ਕਰਨ ਵਾਸਤੇ ਤੇ ਇੱਕ ਜਿਹੜਾ ਫਰੈਸ਼ ਵੇਸਟ ਡੇਲੀ ਦਾ ਡੇਲੀ ਆ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਲੁਧਿਆਣੇ ਸ਼ਹਿਰ ਦਾ ਜਿਹੜਾ ਪੂਰਾ ਗੰਦਗੀ ਹੈ ਜਾਂ ਪੂਰਾ ਕੂੜਾ, ਤਕਰੀਬਨ 1100 ਟਨ ਦੇ ਕਰੀਬ ਰੋਜ਼ ਦਾ ਜਿਹੜੀ ਉਤਪਾਦਨ ਹੈ ਵੇਸਟ ਦਾ, ਉਹ ਉੱਥੇ ਪਹੁੰਚਾਇਆ ਜਾ ਰਿਹਾ, ਜਿਹਦੇ ਲਈ ਕਿ ਬਕਾਇਦਾ ਹੁਣ ਮਸ਼ੀਨਰੀ ਲੱਗੀ ਹੋਈ ਹੈ।
ਉੱਥੇ ਕੂੜੇ ਦੇ ਪਹਾੜ ਦੇ ਨਾਲ 700 ਕਰੋੜ ਰੁਪਏ ਦੀਆਂ ਇੰਡਸਟਰੀਜ਼ ਹੋਰਨਾਂ ਸੂਬਿਆਂ 'ਚ ਜਾ ਚੁੱਕੀਆਂ ਨੇ। ਕੁਝ ਤੇ ਤਾਲੇ ਲਟਕੇ ਨੇ ਤੇ ਕੁਝ ਬੰਦ ਹੋਣ ਦੀ ਕਗਾਰ ਤੇ ਨੇ।
ਦੱਸਣ ਦੀ ਲੋੜ ਹੀ ਨਹੀਂ ਹੈਗੀ, ਇੰਨੀ ਬੁਰੀ ਹਾਲਤ ਆ, ਮੇਰੇ ਖਿਆਲ ਨਾਲ ਨਰਕ ਬਣਾਇਆ ਪਿਆ ਲੁਧਿਆਣੇ ਦੇ ਇਸ ਹਿੱਸੇ ਨੂੰ। ਇੱਥੇ ਕੋਈ ਲੇਬਰ ਨਹੀਂ ਟਿਕਦੀ, ਕੋਈ ਬੰਦਾ ਨਹੀਂ ਆਉਂਦਾ, ਕੋਈ ਵਪਾਰੀ ਨਹੀਂ ਆਉਂਦਾ, ਬੁਰਾ ਹਾਲ ਆ। ਸਾਰੇ ਇੰਡਸਟਰੀ ਵਾਲੇ ਹੌਲੀ ਹੌਲੀ ਕਰਕੇ ਭੱਜੀ ਜਾ ਰਹੇ ਇੱਥੋਂ। ਮੇਰੇ ਦੇਖਦੇ ਦੇਖਦੇ 10 ਇੰਡਸਟਰੀ ਇੱਥੋਂ ਬੰਦ ਕਰ ਬਿਲਕੁਲ ਸਦਾ ਦੇ। ਸਾਡੀ ਕਾਫੀ ਇੰਡਸਟਰੀ 750 800 ਕਰੋੜ ਰੁਪਏ ਦੀ ਇੰਡਸਟਰੀ ਇੱਥੋਂ ਚਲੀ ਜਾ ਚੁੱਕੀ ਹੈ, ਜਿਹਨਾਂ ਨਾਲ ਉਹਨਾਂ ਦੀ ਆਫਰ ਸਵੀਕਾਰ ਕਰ ਲਈ ਆ। ਤੇ ਸੋਚਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਜੇ ਇਹੀ ਹਾਲਾਤ ਰਹੇ ਤਾਂ ਬਹੁਤ ਬੁਰਾ ਕੰਡੀਸ਼ਨ।
ਤੇ ਵਾਤਾਵਰਣ, ਸਿਹਤ, ਖਾਣ ਪੀਣ, ਕਾਰੋਬਾਰ ਪਲੀਤ ਹੋ ਕੇ ਸ਼ਹਿਰ ਵਾਸੀ ਕੂੜੇ ਦੀ ਸਮੱਸਿਆ ਦੇ ਹੱਲ ਦੇ ਲਈ ਗੁਹਾਰ ਲਗਾ ਰਹੇ ਨੇ। ਮੇਅਰ ਦੇ ਮੁਤਾਬਿਕ 129 ਕਰੋੜ ਰੁਪਏ ਦੇ ਪ੍ਰੋਜੈਕਟ ਦੇ ਜ਼ਰੀਏ ਕੂੜੇ ਨੂੰ ਹਟਾ ਕੇ ਲੋਕਾਂ ਦੀ ਸਹੂਲਤ ਦੇ ਲਈ ਵਿਕਾਸ ਕਾਰਜ ਰੱਖੇ ਜਾਣਗੇ।
ਲੱਗੂਗੀ ਜਾਂ ਹੈਰਾਨੀ ਹੋਊਗੀ ਕਹਿ ਲਓ ਵੀ 128 ਕਰੋੜ ਦਾ ਇੱਕ ਨਵਾਂ ਪ੍ਰੋਜੈਕਟ ਜਿਹੜਾ ਪਿਛਲੇ ਦਿਨੀ ਲਗਾਇਆ, ਜਿਹਦੀ ਕਿ ਸ਼ੁਰੂਆਤ ਹੋਣਾ ਬਾਰਿਸ਼ਾਂ ਤੋਂ ਬਾਅਦ ਹੋ ਜਾਵੇਗੀ, ਉਹ ਕਰ ਦਿੱਤੀ ਗਈ ਹੈ। ਉਹਦੇ ਨਾਲ ਕੀ ਹੋਏਗਾ, ਜਿਹੜੇ ਕੂੜੇ ਦੇ ਵੱਡੇ ਵੱਡੇ ਪਹਾੜ ਜੋ ਸਾਡੇ ਲਈ ਲਾਹਨਤ ਲਾ ਕੇ ਪਿਛਲੀਆਂ ਸਰਕਾਰਾਂ ਛੱਡ ਗਈਆਂ ਨੇ, ਇਹ ਤਕਰੀਬਨ 1.5 ਸਾਲ ਦੇ ਅੰਦਰ ਅੰਦਰ ਅਸੀਂ ਇਹਨੂੰ
ਦੇਖਣਾ ਹੋਵੇਗਾ ਕਿ ਸਰਕਾਰ ਤੇ ਨਗਰ ਨਿਗਮ ਦੇ ਪ੍ਰੋਜੈਕਟ 1.5 ਸਾਲ ਦੇ ਵਿੱਚ ਕੂੜੇ ਦੇ ਪਹਾੜ ਨੂੰ ਗਾਇਬ ਕਰਦੇ ਨੇ ਜਾਂ ਇਸ ਦੀ ਲੰਬਾਈ ਤੇ ਚੌੜਾਈ ਹੋਰ ਵਧਦੀ ਹੈ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਸਰਕਾਰ ਦੇ ਕਦਮ ਕਿੰਨੇ ਕਾਰਗਰ ਹੁੰਦੇ ਨੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, news18 punjab.